ਗੁਰੂ ਨਾਨਕ ਜੀ ਨੂੰ ਕਿਹਾ ਸੀ ਸਲਾਰਦੀਨ ਕਾਜੀ ਜਿਹੜਾ ਮੱਕੇ ਵਿੱਚ ਹੋਇਆ, ਮਹਾਰਾਜ ਖੁੰਡੀ ਰੱਖਣੀ ਚਾਹੀਦੀ ਕਿ ਨਹੀਂ? ਗੁਰੂ ਜੀ ਕਹਿੰਦੇ ਰੱਖਣੀ ਚਾਹੀਦੀ ਹੈ। ਜੇ ਖੁੰਡੀ ਸਿਰ ਤੇ ਰੱਖ ਕੇ ਗਿਆਨ ਕਰਾ ਦੇਵੇ ਕਿਸੇ ਨੂੰ, ਇੰਨੀ ਤਾਕਤ ਹੋਵੇ ਫਿਰ ਰੱਖੇ। ਅੱਠਵੇਂ ਜਾਮੇ 'ਚ ਕੀਤਾ ਨਾ ਪੰਜੋਖਰ। ਦੂਸਰਾ ਸਵਾਲ, ਖੜਾਵਾਂ ਪਾਉਣੀਆਂ ਚਾਹੀਦੀਆਂ ਕਿ ਨਹੀਂ? ਗੁਰੂ ਜੀ ਕਹਿੰਦੇ ਪਾਉਣੀਆਂ ਚਾਹੀਦੀਆਂ। ਜੇ ਮੁਰਦੇ ਨੂੰ ਲੱਗ ਜਾਣ ਜਿੰਦਾ ਹੋ ਜਾਏ, ਹੱਡੀ ਨੂੰ ਲੱਗ ਜਾਣ ਉਹਦੀ ਚੁਰਾਸੀ ਕੱਟੀ ਜਾਏ। ਤੀਸਰੇ ਜਾਮੇ ਵਿੱਚ ਖੜਾਈ ਲੱਗੀ ਸੀ ਗੁਰੂ ਅਮਰਦਾਸ ਜੀ ਦੀ ਇੱਕ ਜੋਗੀ ਦੀ ਹੱਡੀ ਨੂੰ, ਉਹ ਸਾਹਮਣੇ ਆ ਕੇ ਖਲੋ ਗਿਆ, ਮੇਰੀ ਹੋ ਗਈ ਖਲਾਸੀ, ਜਨਮ ਮਰਨ ਮੁੱਕ ਗਿਆ। ਮਹਾਰਾਜ ਖਫਣੀ ਚੋਲਾ ਪਾਉਣਾ ਚਾਹੀਦਾ ਕਿ ਨਹੀਂ? ਗੁਰੂ ਜੀ ਕਹਿੰਦੇ ਮੁਰਦੇ ਨੂੰ ਪਾਈਦਾ, ਖਾਸ਼ਾ ਵਾਸ਼ਾ ਵਾਸ਼ਨਾਵਾਂ ਮੁੱਕ ਜਾਣ ਤਾਂ ਪਾ ਲੈ। ਉਹਨੇ ਜਿੰਨੇ ਵੀ ਸਵਾਲ ਕੀਤੇ ਗੁਰੂ ਜੀ ਨੇ ਹਾਜ਼ਰ ਜਵਾਬ ਸਾਰਿਆਂ ਦਾ ਦਿੱਤਾ। ਫਿਰ ਉਹਨੇ ਇਹ ਵੀ ਪੁੱਛਿਆ, ਸੱਚੇ ਪਾਤਸ਼ਾਹ ਤੁਹਾਡੇ ਵਿੱਚ ਰੱਬ ਵਿੱਚ ਖੁਦਾ ਵਿੱਚ ਕੋਈ ਫਰਕ ਨਹੀਂ। ਸਾਡੇ ਕੁਰਾਨ ਸ਼ਰੀਫ ਵਿੱਚ ਲਿਖਿਆ ਵੀ ਸ਼ਰਾਬ ਪੀਣਾ ਹਰਾਮ ਹੈ, ਬੰਦੇ ਤਾਂ ਪੀਂਦੇ ਹੀ ਨਹੀਂ ਗੇ, ਹਰਾਮ ਹੈ ਪੀਣਾ। ਤੁਹਾਡੇ ਸਿੱਖੀ ਵਿੱਚ ਕਿਵੇਂ ਹੈ? ਗੁਰੂ ਜੀ ਕਹਿੰਦੇ ਅਸੀਂ ਵੀ ਡੱਕਿਆ। ਕੀ ਕਸ਼ਟ ਮਿਲਦਾ ਹੈ? ਮਹਾਰਾਜ ਕਹਿੰਦੇ ਜਦੋਂ ਰੂਹ ਜਾਂਦੀ ਹੈ ਨਾ ਪਰਲੋਕ ਵਿੱਚ, ਜਿਵੇਂ ਕਾਜੀ ਜੀ ਕਿਸੇ ਦੇ ਗਲ ਵਿੱਚ ਸਵਾ ਮਣ ਸਿੱਕਾ ਢਾਲ ਕੇ ਪਾ ਦਈਏ, ਉਹਨੂੰ ਕਿੰਨਾ ਦੁੱਖ ਲੱਗੇਗਾ, ਬਹੁਤ ਜ਼ਿਆਦਾ। ਇਸ ਤਰ੍ਹਾਂ ਰੂਹ ਨੂੰ ਲੱਗਦਾ, ਲੱਗਦਾ ਹੀ ਰਹਿੰਦਾ, ਨਰਕ 'ਚ ਸੁੱਟ ਦਿੰਦੇ ਨੇ। ਅੱਛਾ ਠੀਕ ਹੈ ਜੀ। ਜਿੰਨੇ ਉਹਨੇ ਸਵਾਲ ਪੁੱਛੇ ਮਹਾਰਾਜ ਨੇ ਹਾਜ਼ਰ ਜਵਾਬ ਦਿੱਤਾ, ਇਹਦਾ ਇਸ ਤਰ੍ਹਾਂ ਹੈ, ਇਹਦਾ ਇਸ ਤਰ੍ਹਾਂ ਹੈ। ਉਹ ਬੜੀ ਲੰਮੀ ਕਥਾ ਹੈ ਉਸ ਕਾਜੀ ਦੀ ਤੇ ਗੁਰੂ ਮਹਾਰਾਜ ਦੀ। ਰੁਕਨਦੀਨ ਉਸ ਦਾ ਨਾਂ ਸੀ। ਮਹਾਰਾਜ ਕਹਿੰਦੇ ਰੁਕਨਦੀਨ ਸੱਚਾ ਸੁਣ ਜਵਾਬ। ਜਿੰਨੇ ਉਹਦੇ ਸਵਾਲ ਸੀ ਸਾਰਿਆਂ ਦੇ ਜਵਾਬ ਦੇਈ ਗਏ, ਦੇਈ ਗਏ, ਦੇਈ ਗਏ। ਫਿਰ ਗੁਰੂ ਜੀ ਉੱਥੋਂ ਦੋ ਕੁ ਦਿਨ ਦਾ ਸਫ਼ਰ ਹੈ, ਮਦੀਨੇ ਚਲੇ ਗਏ। ਮਦੀਨਾ ਹੋਰ ਹੈ, ਮੱਕਾ ਹੋਰ ਹੈ, ਆਪਸ ਵਿੱਚ ਬੜੀ ਦੂਰੀ ਹੈ ਇਹਨਾਂ ਦੀ। ਉੱਥੇ ਇੱਕ ਚਾਰ ਦੀਵਾਰੀ ਕੰਧ ਹੈ, ਉਹ ਕੰਧ ਦੇ ਵਿੱਚ ਇੱਕ ਜਗ੍ਹਾ ਬਣੀ ਹੋਈ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਬਣੀ ਹੋਈ ਹੈ। ਉੱਥੇ ਰਹਿਣ ਵਾਲੇ ਲੋਕ ਵਿੱਚ ਜਾਣ ਨਹੀਂ ਦਿੰਦੇ ਕਿਸੇ ਨੂੰ। ਗੁਰੂ ਜੀ ਕਹਿੰਦੇ ਮਰਦਾਨਿਆਂ ਰਬਾਬ ਵਜਾਏ, ਕੀਰਤਨ ਸ਼ੁਰੂ ਹੋ ਗਿਆ। ਉਹ ਕਬਰ ਚੱਲੀ ਜਿਵੇਂ ਟੇਢੀ ਜਿਹੀ ਹੋ ਗਈ। ਮਹਾਰਾਜ ਨੂੰ ਮੱਥਾ ਟੇਕਿਆ, ਆਪਣੇ ਟਿਕਾਣੇ ਤੇ ਵਾਪਸ ਚਲੀ ਗਈ। ਸਾਰੇ ਚਰਨਾਂ ਤੇ ਢਹਿ ਪਏ।
ਇਹ ਸਮਰੱਥ ਹੈ, ਇਹ ਖੁਦ ਖੁਦਾ ਹੈ, ਜਿਨ੍ਹਾਂ ਨੂੰ ਮੁਹੰਮਦ ਸਾਹਿਬ ਦੀ ਕਬਰ ਨੇ ਮੱਥਾ ਆ ਕੇ ਟੇਕਿਆ ਹੈ। ਸੋ ਗੁਰੂ ਜੀ ਨੇ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਨਹੀਂ ਗਏ। ਦਰ ਕਰ ਮੈਲਾ ਹਸਤੀ ਕੋੜੇ ਛੋੜ ਵਲਾਇਤ ਦੇਸ ਗਏ, ਪੀਰ ਪੈਗੰਬਰ ਸਾਲਕ ਸਾਧਕ ਛੋਡੀ ਦੁਨੀਆ ਥਾਏ ਪਏ। ਰਸ ਕਸ ਤਜੀਅਲੇ ਕੱਪੜ ਛੋਡੇ ਚੰਬੜ ਲਈਏ, ਕਪੜਾ ਨਾ ਪਾਇਆ ਚਮੜਾ ਬੰਨ੍ਹ ਲਿਆ, ਜਾਂ ਕੇਲੇ ਦੇ ਪੱਤੇ ਬੰਨ੍ਹ ਲੈਂਦੇ ਹੁੰਦੇ ਸੰਤ ਲੋਕ, ਜਾਂ ਚਮੜਾ ਐਸਾ।